ਕਿਸਾਨ ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਵਾਹ ਖੇਤੀ ਦੇ ਵਿੱਚ ਸਵਾਗਤ ਹੈਗਾ ਜੀ। ਅੱਜ ਅਸੀਂ ਪਿੰਡ ਅਮਲਾਲਾ ਦੇ ਵਿੱਚ ਆਏ ਹਾਂ। ਇੱਥੇ ਇੱਕ ਹੋਰ ਮਸ਼ਰੂਮ ਗਰੋਅਰ ਹੈਗੇ ਆ ਜੀ। ਇਹਨਾਂ ਨੇ ਹਾਲ ਹੀ ਦੇ ਵਿੱਚ ਹੁਣੀ ਥੋੜੇ ਕੁਝ ਕੁ ਸਾਲਾਂ ਦੇ ਵਿੱਚ ਆਪਣਾ ਸ਼ੁਰੂ ਕੀਤਾ ਹੈਗਾ ਮਸ਼ਰੂਮ ਦਾ ਕੰਮ। ਤੇ ਆਓ ਅਸੀਂ ਅੱਜ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਦੇ ਨਾਲ। ਇਹ ਹਮੀਦ ਸਾਹਿਬ ਤੋਂ ਪੂਰਾ ਨਾਮ ਦੱਸੋ ਜੀ ਆਪਣਾ ਕੀ ਹੈ ਜੀ?
ਅਬਦੁਲ ਹਮੀਦ ਜੀ।
ਅਬਦੁਲ ਹਮੀਦ ਸਾਹਿਬ ਹੈਗੇ ਆ।
ਹਾਂਜੀ, ਅਬਦੁਲ ਹਮੀਦ।
ਇਹਨਾਂ ਨੇ ਤੁਸੀਂ ਕਿਵੇਂ ਮਤਲਬ ਤੁਹਾਨੂੰ ਹੋਇਆ ਜੀ, ਇਸ ਦਾ ਸ਼ੌਕ ਕਿਵੇਂ ਹੋਇਆ?
ਇਹ ਜੀ ਇਹ ਸ਼ੌਕ ਇਹਦਾ ਹੋਇਆ ਜੀ, ਆਪਾਂ ਜੀ ਪਲਾਂਟ 'ਚ ਜਾ ਕੇ ਦੇਖਿਆ ਸੀਗਾ ਜੀ, ਵੀ ਆਪਣਾ ਸ਼ੈੱਡਾਂ ਦਾ ਕੰਮ ਸੀਗਾ, ਫਿਰ ਉਹ ਸ਼ੈੱਡਾਂ ਦਾ ਕੰਮ ਘੱਟ ਕਰਕੇ ਜੀ ਅਸੀਂ ਇਹ ਫਿਰ ਸ਼ੌਕ ਜਾਗ ਗਿਆ ਸੀ ਕਿ ਮਸ਼ਰੂਮ ਦਾ ਕੰਮ ਬਹੁਤ ਵਧੀਆ ਜੀ।
ਹੂੰ
ਇਸ ਕਰਕੇ ਆਪਾਂ ਨੇ ਇਹ ਮਸ਼ਰੂਮ ਦਾ ਕੰਮ ਸ਼ੁਰੂ ਕੀਤਾ ਜੀ। ਪਿਛਲੇ ਸਾਲ ਤੋਂ ਸਾਲ ਹੋ ਗਿਆ ਜੀ। ਇਹ ਕੰਮ ਠੀਕ ਹੈ ਜੀ, ਵੈਸੇ ਵਧੀਆ ਹੈ ਜੀ।
ਹੂੰ ਹੂੰ
ਬਾਕੀ ਔਰਗਨ ਸਿਸਟਮ ਖੇਤੀ ਹੈ ਜੀ, ਮਤਲਬ ਇਹਦੇ 'ਚ ਕੋਈ ਇਹੋ ਜਿਹਾ ਖਾਦ ਨੁਕਸਾਨ ਦੇਣ ਵਾਲਾ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਉਹ ਨਹੀਂ ਹੈਗਾ ਜੀ।
ਹੂੰ
ਇਹ ਬੜਾ ਵਧੀਆ ਕੰਮ ਲੱਗਿਆ ਸੀ, ਫਿਰ ਮੈਂ ਇਸ ਕਰਕੇ ਇਹਨੂੰ ਸ਼ੁਰੂ ਕੀਤਾ ਸੀ ਜੀ।
ਹੂੰ ਹੂੰ ਤੇ ਕਿਸਾਨ ਦੋਸਤੋ, ਆਓ ਅੱਜ ਆਪਾਂ ਫਿਰ ਹੁਣ ਆਪਾਂ ਚੱਲਦੇ ਹਾਂ ਅੰਦਰ ਫਾਰਮ ਦੇ ਵਿੱਚ, ਆਪਾਂ ਚੱਲੀਏ, ਦਿਖਾਈਏ ਤੁਹਾਨੂੰ ਇਹਨਾਂ ਦੇ ਮਸ਼ਰੂਮ ਦਾ ਇਹ ਪੂਰਾ।
ਹਾਂਜੀ ਹਾਂਜੀ ਹਾਂਜੀ।
ਇੱਥੇ ਇਹਨਾਂ ਨੇ ਚਾਰੋਂ ਪਾਸੇ ਦੇਖ ਰਹੇ ਹੋ ਤੁਸੀਂ ਮਸ਼ਰੂਮ ਦਾ ਹੀ ਗਰੋ ਕੀਤੇ ਹੋਏ ਹੈਗੇ ਆ। ਤੇ ਆਪਣਾ ਵੀਰ, ਕਿਵੇਂ ਇਹ ਸਿਸਟਮ, ਮਤਲਬ ਤੁਸੀਂ ਪਹਿਲੇ ਸਾਲ ਤੁਸੀਂ ਦੱਸ ਰਹੇ ਹੋ ਕਿ ਇਹਦੇ ਬਾਰੇ?
ਅਸੀਂ ਇਹਦੇ ਬਾਰੇ ਇਹ ਹੈ ਨਾ ਜੀ, ਆਪਾਂ ਨੇ ਤੂੜੀ ਪੈਂਦੀ ਹੈ ਜੀ ਇਹ 'ਚ, ਸਟੀਮ ਦੇ ਕੇ ਤੂੜੀ ਪਾਉਂਦੇ ਆ ਜੀ।
ਹੂੰ ਹੂੰ
ਤੂੜੀ ਪਾ ਕੇ ਜੀ ਉਹਦੇ 'ਚ ਫਿਰ ਆਪਾਂ ਇਹਦੇ 'ਚ ਜਿੰਕ ਪੈਂਦੀ ਹੈ ਜੀ, ਜਿਹੜੀ ਰਾਜਸਥਾਨ ਤੋਂ ਆਉਂਦੀ ਹੈ ਜੀ, ਉਹ ਪੈਂਦੀ ਹੈ ਜੀ।
ਹੂੰ ਅੱਛਾ ਜੀ।
ਬਾਕੀ ਇਹਨੂੰ ਫਿਰ ਮਿਲਾ ਕੇ ਜੀ ਇਹਨੂੰ ਸਟੀਮ ਦਿੰਦੇ ਆ ਜੀ ਇੱਕ ਇੱਕ ਕਮਰੇ 'ਚ ਬੰਦ ਕਰਕੇ ਨਾ ਜੀ।
ਹੂੰ ਹੂੰ
ਉਹ ਤੋਂ ਬਾਅਦ ਫਿਰ ਇਹ ਦਸ ਕਿੱਲੋ ਦੇ ਬੈਗ ਭਰ ਕੇ ਜੀ ਇਹ 'ਚ ਬੀਜ ਰਲਾ ਕੇ ਜੀ ਫਿੱਟ ਕਰ ਦਿੰਦੇ ਆ ਜੀ ਉੱਥੇ ਰੈਕਾਂ 'ਚ।
ਹੂੰ ਹੂੰ
ਉਹ ਤੋਂ ਬਾਅਦ ਫਿਰ ਆਪਾਂ ਜੀ ਇਹਨੂੰ ਉੱਗਣ ਲੱਗ ਜਾਂਦੀ ਹੈ ਜੀ। ਇਹ ਡੇਢ ਮਹੀਨੇ ਦੇ ਅੰਦਰ ਅੰਦਰ ਸਾਰਾ ਆਪਣਾ ਉਹ ਦਿਖਾ ਦਿੰਦੀ ਹੈ ਜੀ, ਆਪਣਾ ਜੰਮ ਜਾਂਦੇ ਆ ਜੀ।
ਮੈਂ ਇੱਕ ਤੁਹਾਡੇ ਤੋਂ ਗੱਲ ਸਭ ਤੋਂ ਪਹਿਲਾਂ ਪੁੱਛਣੀ ਹੈ ਕਿ ਤੁਸੀਂ ਇਹ ਸ਼ੁਰੂਆਤ ਕਿਵੇਂ, ਤੁਹਾਡਾ ਸ਼ੌਂਕ ਕਿਵੇਂ ਜਾਗਿਆ ਇਹ ਕਿ ਮਸ਼ਰੂਮ ਦਾ ਕੰਮ ਅਸੀਂ ਕਰੀਏ? ਕਿਉਂਕਿ ਬਹੁਤ ਘੱਟ ਕਿਸਾਨ ਵੀਰ ਹੈਗੇ ਆ ਕਿ ਮਸ਼ਰੂਮ ਦਾ ਕੰਮ ਕਰਦੇ ਆ ਜਾਂ ਹੋਰ ਆਪਣੇ ਅਲੱਗ ਸਹਾਇਕ ਧੰਦਾ ਕੋਈ ਵੀ ਹੈਗਾ ਖੇਤੀਬਾੜੀ ਦਾ, ਉਹ ਕਰਦੇ ਹੈਗੇ ਆ ਜੀ।
ਜੀ, ਤਾਂ ਸ਼ੌਕ ਇਸੀ ਕਰਕੇ ਇਹ ਜਾਗਿਆ ਸੀਗਾ ਵੀ ਆਪਾਂ ਇਹ ਕੰਮ ਨੂੰ ਅੱਗੇ ਵਧਾਈਏ ਜੀ, ਆਪਣੇ ਕਾਰੋਬਾਰ ਨੂੰ ਜੀ। ਇਸ ਕਰਕੇ ਵੀ ਆਪਾਂ ਨੇ ਫਿਰ ਇਹਨੂੰ ਸ਼ੁਰੂ ਕੀਤਾ ਸੀਗਾ ਜੀ, ਵੀ ਇਹ ਕੰਮ ਠੀਕ ਹੈ ਜੀ।
ਹੂੰ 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 ਇਹ ਕਦੋਂ, ਹਾਂ, ਕਦੋਂ ਸ਼ੁਰੂ ਕੀਤਾ ਇਹ?
ਸਾਲ ਹੋ ਸਾਲ ਤੋਂ ਉੱਪਰ ਹੋ ਗਿਆ ਸੀਗਾ ਜੀ।
ਅੱਛਾ ਜੀ, ਪਹਿਲੇ ਸਾਲ ਤੁਸੀਂ ਕਿੰਨੇ ਇਹਦੇ ਬੈਗ ਤੁਸੀਂ?
ਪਿਛਲੇ ਸਾਲ 'ਚ ਅਸੀਂ ਪੰਜ ਸੌ ਬੈਗ ਪਾਇਆ ਸੀਗਾ ਜੀ।
ਅੱਛਾ ਜੀ।
ਉਹ ਤੋਂ ਬਾਅਦ ਜੀ ਅਸੀਂ ਫਿਰ ਹੁਣ ਅਗਲੀ ਵਾਰ ਜੀ ਪੰਦਰਾਂ ਸੌ ਕਰ ਦਿਆ ਸੀਗਾ ਜੀ। ਹੁਣ ਅੱਗੇ ਬਾਰੇ ਫਿਰ ਸੋਚ ਰਹੇ ਅਸੀਂ ਵੀ ਕੰਮ ਠੀਕ ਹੈ ਜੀ, ਇਹ ਸੈੱਟ ਹੈ ਜੀ, ਇਹਨੂੰ ਹੋਰ ਵਧਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਅੱਛਾ ਜੀ। ਹੂੰ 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 ਹੂੰ
ਜੇ ਸਾਨੂੰ ਆਪਣਾ ਕੋਈ ਗੌਰਮੈਂਟ ਵੀ ਆਪਾਂ ਨੂੰ ਕੋਈ ਸਹਾਇਤਾ ਸਰਕਾਰ ਵੱਲੋਂ।
ਤੇ ਸਰਕਾਰ ਵੱਲੋਂ ਤੁਸੀਂ ਕੋਈ ਅਪਲਾਈ ਕੀਤਾ ਕੋਈ ਇਹਦਾ ਸਰਕਾਰ ਵੱਲੋਂ ਜਾਂ ਕੁਛ ਨਾ?
ਅਜੇ ਦੀ ਕਰੇ ਨਹੀਂ ਜੀ ਹੈਗੇ, ਅਭੀ ਤਾਂ ਅਪਲਾਈ ਕੀਤਾ ਨਹੀਂ ਸੀਗਾ ਜੀ, ਤਾਂ ਹੁਣ ਕਰਾਂਗੇ ਜੀ।
ਹੂੰ ਹੂੰ ਹੂੰ।
ਹੁਣ ਅੱਗੇ ਸੋਚਿਆ ਜੀ ਵੀ ਅੱਗੇ ਹੋਰ ਵਧਾਈਏ ਕਾਰੋਬਾਰ ਜੀ।
ਤੁਸੀਂ ਪੰਜ ਸੌ ਬੈਗ ਤੋਂ ਪੰਦਰਾਂ ਸੌ ਬੈਗ ਕੀਤੇ ਹੈਗੇ ਇਹਦੇ, ਤੇ ਇਹਦੇ ਵਿੱਚ ਤੁਹਾਨੂੰ ਕੁਝ ਲੱਗਿਆ ਹੋਵੇਗਾ, ਕੋਈ ਪ੍ਰੋਫਿਟ ਹੋਇਆ ਹੋਵੇਗਾ, ਤਾਂ ਹੀ ਤੁਸੀਂ ਇਹਨੂੰ ਵਧਾਇਆ ਅੱਗੇ, ਹੈ ਨਾ ਜੀ?
ਹਾਂਜੀ, ਪੰਦਰਾਂ ਸੌ। ਹਾਂਜੀ, ਵਧਾਇਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਪਹਿਲੇ ਸਾਲ ਕਿਵੇਂ ਰਿਹਾ ਤੁਹਾਡਾ ਇਹ?
ਪਹਿਲੇ ਸਾਲ ਜੀ ਸਾਨੂੰ ਤਕਰੀਬਨ ਠੀਕ ਰਿਹਾ ਜੀ ਕਿ ਆਪਾਂ ਨੂੰ ਜਿੱਦਾਂ ਚਾਲੀ ਕੁ ਪਰਸੈਂਟ ਬਚਦਾ ਸੀਗਾ ਜੀ।
ਹੂੰ।
ਮਤਲਬ ਉਹਦੇ ਵਾਸਤੇ ਫਿਰ ਇੱਕ ਸਾਈਡ ਬਿਜ਼ਨਸ ਹੈ ਜੀ।
ਹਾਂਜੀ।
ਮੇਨ ਤਾਂ ਜੀ ਇੱਕ ਸਾਈਡ ਬਿਜ਼ਨਸ ਵੀ ਹੈਗਾ, ਇਹ ਪਰਮਾਨੈਂਟ ਵੀ ਨਹੀਂ ਹੈਗਾ ਜੀ।
ਹੂੰ।
ਉਹ ਤੋਂ ਬਾਅਦ ਹੀ ਆਪਣਾ ਕੰਮ ਫਿਰ ਹੋਰ ਵੈਲਡਿੰਗ ਦਾ, ਸ਼ੈੱਡਾਂ ਦਾ ਕੰਮ ਸੀਗਾ ਜੀ।
ਅੱਛਾ ਜੀ।
ਉਹ ਉਹਨਾਂ ਨੂੰ ਆਪਣੇ ਸ ਘਟਾ ਕੇ ਥੋੜ੍ਹਾ ਜਿਹਾ ਇੱਧਰ ਧਿਆਨ ਦਿੱਤਾ ਜੀ।
ਤੁਸੀਂ ਇਹਦੀ ਕੋਈ ਟ੍ਰੇਨਿੰਗ ਵੀ ਲਈ ਸੀਗੀ?
ਨਹੀਂ ਜੀ, ਬਸ ਟ੍ਰੇਨਿੰਗ ਤਾਂ ਜੀ ਉਸ ਪਲਾਂਟ 'ਚ ਸਮਰ ਗਏ ਸੀਗੇ ਨਾ ਜੀ, ਉੱਥੋਂ ਤੋਂ ਨੌਲੇਜ ਆ।
ਕਿਹੜੇ ਕਿਹੜੇ ਕਿੱਥੇ ਗਏ ਸੀ, ਕਿਹੜੇ ਪਲਾਂਟ ਦੇ?
ਇੱਥੇ ਹੀ ਕੌਰ ਕੌਰ ਪਿੰਡ ਹੈਗਾ ਜੀ ਇੱਕ ਪਲਾਂਟ ਆਪਣਾ, ਬਸ ਉੱਥੇ ਸ਼ੈੱਡ ਪਾ ਰਹੇ ਸੀਗੇ, ਉੱਥੇ ਫਿਰ ਸ਼ੌ ਸ਼ੌਕ ਜਾਗ ਗਿਆ ਜੀ ਵੀ ਇਹ ਕੰਮ ਬੜਾ ਵਧੀਆ ਹੈ ਜੀ, ਇਹ ਠੀਕ ਹੈ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਬਾਕੀ ਉਹਦੇ 'ਚ ਗੌਰ।
ਤੇ ਇਹਦੀ ਇਹਦੀ ਜਿਹੜੀ ਮਾਰਕੀਟਿੰਗ ਹੈਗੀ ਹੈ, ਇਹਨੂੰ ਵੇਚਣਾ ਵੇਚਣ ਦਾ ਵੀ ਕਾਫੀ ਮਸਲਾ ਹੁੰਦਾ ਹੈਗਾ ਜੀ।
ਹਾਂਜੀ, ਵੇਚਣ ਦਾ ਇਸ ਤਰ੍ਹਾਂ ਜੀ, ਮਤਲਬ ਇਹਨੂੰ ਆਪਾਂ ਕਿਸਾਨ ਮੰਡੀ 'ਚ ਲੈ ਕੇ ਆਪਾਂ ਆਪਣੇ ਭਾਅ ਵੇਚਦੇ ਹਾਂ ਜੀ।
ਹੂੰ
ਜਿੱਦਾਂ ਗੌਰਮੈਂਟ ਦਾ ਜੀ ਉਸ ਉਹ ਹੈ ਜੀ, ਕਿਸਾਨ ਆਪਣੇ ਭਾਅ ਵੇਚ ਦਿੰਦਾ ਜੀ।
ਹੂੰ।
ਬਾਕੀ ਦੁਕਾਨਦਾਰ ਥੋੜ੍ਹਾ ਆਪਣਾ ਨਖਰੇ ਕਰਦੇ ਆ ਜੀ।
ਨਖਰੇ ਕਰਦਾ ਹੈਗਾ। ਹੂੰ।
ਉਹ ਆਪ ਸਾਨੂੰ ਅਸੀਂ ਸੌ ਵੀ ਵੇਚ ਦਾਂਗੇ ਤਾਂ ਗਾਹਕ ਨੂੰ ਵੀ ਫਾਇਦਾ ਰਹੇਗਾ ਜੀ, ਸਾਨੂੰ ਵੀ ਜੀ ਆਪਣਾ ਉਹ ਰਹੇਗਾ ਜੀ।
ਹਾਂ ਹਾਂ ਹਾਂ। ਤੁਹਾਡੇ ਨਾਲ ਸੰਪਰਕ ਵੀ ਕੀਤਾ ਹੋਣਾ ਕੁਛ ਲੋਕਾਂ ਨੇ ਇਸ ਨੂੰ ਅੱਗੇ ਮਾਰਕੀਟ ਦੇ ਵਿੱਚ ਲਿਜਾਣ ਵਾਸਤੇ, ਜਾਂ ਕੋਈ ਕਿਸੇ ਕੰਪਨੀ ਨੇ?
ਨਹੀਂ, ਅਸੀਂ ਤਾਂ ਬਸ ਸਿੱਧੇ ਹੀ ਹੁਣੇ ਸਿੱਧੇ ਹੀ ਆਪਣੇ ਆਪ ਹੀ ਲੱਗੇ ਜੀ ਕਿ ਆਪਣਾ ਉਹ ਕਰਨ ਸਪਾਰਨ ਅਸੀਂ ਕਿਸੇ।
ਮੈਨੂੰ ਵੀਰ ਇੱਕ ਚੀਜ਼ ਹੋਰ ਦੱਸੋ, ਇਹ ਤੁਹਾਡੀ ਕਿੰਨੀ ਜਗ੍ਹਾ ਹੈਗੀ ਹੈ? ਤੁਹਾਡੀ ਆਪਣੀ ਜਗ੍ਹਾ ਹੈਗੀ ਹੈ ਇਹ?
ਹਾਂਜੀ, ਮੇਰੀ ਆਪਣੀ ਜਗ੍ਹਾ ਜੀ।
ਕਿੰਨੀ ਹੈ, ਕਿੰਨੀ ਜਗ੍ਹਾ ਹੈਗੀ ਜਿੱਥੇ ਤੁਸੀਂ
ਇਹ ਹੈ ਜੀ ਤਿੰਨ ਵੀ ਆਪਣੇ ਤਿੰਨ ਵਿਸਵੇ ਹੈ ਜੀ।
ਤਿੰਨ ਬਿਸਵੇ ਦੇ ਵਿੱਚ ਤੁਸੀਂ ਇਹ ਪੂਰਾ ਪ੍ਰੋਜੈਕਟ ਲਗਾਇਆ ਹੋਇਆ ਹੈ?
ਹਾਂਜੀ, ਚਾਲੀ ਬਾਏ ਚਾਲੀ ਬਾਏ ਯਾਨੀ ਕਿ ਇਹ ਵੀਹ ਦਾ ਉਹ ਹੈ ਜੀ ਆਪਣਾ ਪਲਾਂਟ।
ਅੱਛਾ ਜੀ, ਇਹਦੇ ਵਿੱਚ ਤੁਸੀਂ ਹੁਣ ਪੰਦਰਾਂ ਸੌ ਬੈਗ ਰੱਖੇ ਹੋਏ ਹੈਗੇ ਆ।
ਹਾਂਜੀ ਹਾਂਜੀ, ਇਹਦੇ 'ਚ ਜੀ
ਕੱਲ੍ਹ ਨੂੰ ਤੁਸੀਂ ਵਧਾਉਣੇ ਆ ਤਾਂ ਫਿਰ ਉਹਦੇ ਵਾਸਤੇ ਕੀ ਕਰੋਗੇ?
ਉਹਦੇ ਡਬਲ ਸਟੋਰੀ ਬਣਾ ਕੇ ਜੀ,
ਉੱਪਰ ਉੱਪਰ ਤੁਸੀਂ ਡਬਲ ਸਟੋਰੀ ਇਹਦੇ ਵਿੱਚ ਕੰਮ ਕਰੋਗੇ, ਬਣਾਓਗੇ ਤੁਸੀਂ ਇਹਦੇ ਬਾਰੇ, ਹੈ ਨਾ?
ਬਣਾ ਕੇ ਜੀ, ਹਾਂ ਕਰ ਦਾਂਗੇ। ਹਾਂਜੀ ਹਾਂਜੀ ਹਾਂਜੀ।
ਤੇ ਇੱਕ ਗੱਲ ਹੋਰ ਹੈਗੀ ਹੈ ਕਿ ਇਹ ਤੁਸੀਂ ਜਿਵੇਂ ਜ਼ਿਕਰ ਕੀਤਾ ਇਹਦੇ ਵਿੱਚ, ਉਹ ਤੁਸੀਂ ਇੱਕ ਹੋਰ ਗੱਲ ਕੀ ਕਿ organic ਹੈ ਸਾਰਾ ਇਹ ਸਿਸਟਮ, ਹੈ ਨਾ?
ਹਾਂ, ਔਨ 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 ਗੈਰਿੰਗ। ਹਾਂਜੀ ਹਾਂਜੀ ਹਾਂਜੀ, organic ਹੈ ਜੀ।
organic ਹੈਗਾ ਸਾਰਾ, ਹੈ ਨਾ?
ਹਾਂਜੀ
ਮਤਲਬ ਇਹਦੇ ਵਿੱਚ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਲੱਗਦੀ ਹੈਗੀ। ਕਿਸਾਨ ਵੀਰੋ, ਤੁਸੀਂ ਦੇਖ ਲਓ, ਆਹ ਦੇਖ ਸਕਦੇ ਹੋ ਤੁਸੀਂ ਮਸ਼ਰੂਮਸ ਮੇਰੇ ਹੱਥ ਦੇ ਵਿੱਚ ਹੈਗੀਆਂ, ਕਿੰਨੀਆਂ ਸ਼ਾਨਦਾਰ ਮਸ਼ਰੂਮ ਹੈਗੀਆਂ ਇੱਥੇ।
ਹਾਂਜੀ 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 ਹਾਂਜੀ, ਹੁਣੇ ਕਟਿੰਗ ਹੋ ਰਹੀ ਹੈ ਜੀ।
ਇਹਨਾਂ ਨੇ ਅੰਦਰੋਂ ਦੀ ਹਲੇ ਹੁਣੀ ਕੱਢੀਆਂ ਹੈਗੀਆਂ, ਹਲੇ ਕਟਿੰਗ ਹੋ ਰਹੀ ਹੈਗੀ। ਆਓ ਦੇਖਦੇ ਹਾਂ ਅੰਦਰ, ਵੈਸੇ ਲਾਈਟ ਥੋੜੀ ਜਿਹੀ ਘੱਟ ਹੈਗੀ ਆ, ਫਿਰ ਵੀ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹੈਗੇ ਆ।
ਅੰਦਰ ਰੈਕ 'ਚ। ਹਾਂਜੀ,
ਤੇ ਆਹ ਦੇਖੋ ਤੁਸੀਂ, ਪੂਰਾ ਇਹਨਾਂ ਨੇ
ਰੈਕ ਸਿਸਟਮ
ਰੈਕ ਦੇ ਵਿੱਚ ਰੱਖਿਆ ਹੋਇਆ ਹੈਗਾ ਜੀ ਇਹਨਾਂ ਨੇ ਸਿਸਟਮ ਸਾਰਾ ਹੀ। ਤੇ ਅੰਦਰ ਉਹ ਇੱਕ ਜਵਾਨ ਲੱਗਾ ਹੋਇਆ ਹੈਗਾ, ਮਸ਼ਰੂਮ ਦੀ ਕਟਿੰਗ ਕਰ ਰਿਹਾ ਹੈਗਾ ਉਹ ਹੈ।
ਦੀ ਕਟਿੰਗ ਕਰ।
ਹਾਮੀ ਜੀ, ਤੁਸੀਂ ਦੱਸੋ ਕਿ ਇਸ ਵਾਰੀ ਤੁਹਾਨੂੰ ਕੀ ਉਮੀਦ ਹੈਗੀ ਹੈ ਕਿ ਕਿੰਨੀ ਕੁ ਤੁਸੀਂ ਇਹਦੇ ਵਿੱਚ ਪ੍ਰੋਡਕਸ਼ਨ ਕਰ ਲਓਗੇ ਤੇ ਕਿੰਨਾ ਕੁ ਤੁਹਾਨੂੰ ਮੁਨਾਫਾ ਇਹਦੇ ਵਿੱਚ ਹੋ ਸਕਦਾ ਹੈਗਾ ਜੀ?
ਇਹਦੇ 'ਚ ਜੀ ਇੱਦਾਂ ਜੀ ਆਪਣਾ ਮੁਨਾਫਾ ਤਾਂ ਜੀ ਇੱਦਾਂ ਹੀ ਹੁਣ ਵੀ ਇੱਧਰ ਆਪਣੀ ਮਿਹਨਤ ਹੈ ਜੀ ਆਪਣੀ, ਖਰਚਾ ਲੇਬਰ ਲੂਬਰ ਦਾ ਉਹ ਕਰਕੇ ਜੀ, ਯਾਨੀ ਕਿ ਸਾਨੂੰ ਸੱਤਰ ਅੱਸੀ ਕੁ ਪਰਸੈਂਟ ਤਕਰੀਬਨ ਹੁਣ ਮਾਰਜਨ ਲੱਗ ਰਿਹਾ ਸੀਗਾ ਜੀ।
ਹੂੰ ਅੱਛਾ ਜੀ।
ਇਹਦੇ 'ਚ ਇੱਕ ਬਿਮਾਰੀ ਆਉਂਦੀ ਹੈ ਜੀ, ਉਹਦਾ ਨੂੰ ਦਵਾਈ ਵੀ ਉਹ ਨਹੀਂ ਕਰਦੀ ਜੀ ਅਜੇ, ਮਤਲਬ ਖਤਮ ਨਹੀਂ ਕਰਦੀ ਹੈਗੀ।
ਹੂੰ ਹੂੰ
ਉਸ ਕਰਕੇ ਵੀ ਇਹ ਬੱਬਲ ਕਹਿੰਦੇ ਆ ਜੀ ਇਹਨੂੰ, ਬਿਮਾਰੀ ਬੱਬਲ ਹੈ ਨਾ ਜੀ, ਇਹ ਆ ਜਾਂਦੀ ਹੈ ਜੀ।
ਅੱਛਾ ਜੀ। ਹੂੰ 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 ਹੂੰ
ਬਾਕੀ ਅਗਰ ਇਹ ਨਾ ਆਵੇ ਤਾਂ ਤਕਰੀਬਨ ਸੱਤਰ ਅੱਸੀ ਪਰਸੈਂਟ ਤੱਕ ਪਹੁੰਚ ਜਾਂਦੀ ਹੈ ਜੀ।
ਹੂੰ ਅੱਛਾ ਜੀ, ਠੀਕ ਹੈ ਜੀ।
ਹਾਂ, ਯਾਨੀ ਕਿ ਕੋਈ ਘੱਟ ਘੱਟ ਦੇ ਘਾਟੇ ਦੇ ਚਾਂਸ ਘੱਟ ਨੇ ਜੀ।
ਹੂੰ ਅਸੀਂ ਇੱਕ ਪਹਿਲਾਂ ਵੀ ਵੀਡੀਓ ਬਣਾਇਆ ਸੀਗਾ ਦੋ ਕੁ ਸਾਲ ਪਹਿਲਾਂ, ਉਹਦੇ ਵਿੱਚ ਫਿਰ ਕਿਸਾਨ ਵੀਰਾਂ ਦੇ ਬਹੁਤ ਸਾਰੇ ਸਾਨੂੰ ਕਮੈਂਟ ਆਏ ਸੀਗੇ ਕਿ ਉਹ ਨਵਾਂ ਧੰਦਾ, ਇਸ ਧੰਦਾ ਯਾਨੀ ਕਿ ਮਸ਼ਰੂਮ ਦਾ ਕੰਮ ਕਰਨਾ ਚਾਹੁੰਦੇ ਆ, ਉਹ ਕਿੱਥੋਂ ਸ਼ੁਰੂ ਕਰਨ ਵੀਰ?
ਜੀ ਜੀ ਹਾਂਜੀ ਹਾਂਜੀ।
ਉਹ ਉਹਦੇ ਬਾਰੇ ਥੋੜ੍ਹਾ ਜਿਹਾ,
ਇਹਦੀ ਟ੍ਰੇਨਿੰਗ ਲਈ ਜਾਏਗੀ ਜੀ ਫਿਰ ਤਾਂ ਜੀ ਉੱਥੇ ਪਲਾਂਟ 'ਚ ਜਾ ਕੇ ਨਾ ਜੀ।
ਮਤਲਬ ਕਿਹੜੇ ਪਲਾਂਟ ਦੇ ਵਿੱਚ ਜਾ ਕੇ?
ਇੱਥੇ ਆਪਣਾ ਕੌਰ ਕੌਰ ਪਿੰਡ ਹੈ ਜੀ, ਡੇਰਾਬੱਸੀ ਦੇ ਹਲਕੇ ਦੇ ਵਿੱਚ ਹੈ ਜੀ ਕੌਰ।
ਡੇਰਾਬੱਸੀ ਹਲਕੇ ਦੇ ਵਿੱਚ ਹੀ ਹੈ। ਅੱਛਾ, ਜੇ ਕੋਈ ਬੰਦਾ ਦੂਰ ਰਹਿੰਦਾ ਹੈਗਾ ਤੇ ਉਹ ਫਿਰ ਉੱਥੇ ਆਪਣੇ ਨਜ਼ਦੀਕੀ ਜਾਂ ਕਿਤੇ ਵੀ ਫਾਰਮ ਦੇ ਵਿੱਚ ਕਿਸੇ ਦੇ ਕੋਲ ਜਾ ਸਕਦਾ ਹੈਗਾ ਨਾ?
ਹਾਂਜੀ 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 ਹਾਂ, ਕਿਸੇ ਹਾਂਜੀ ਜਾ ਕੇ ਟਰਾਈ ਕਰ ਸਕਦਾ ਜੀ।
ਹਾਂ, ਕਿਉਂਕਿ ਬੀਜ ਵੀ ਚਾਹੀਦਾ ਹੈਗਾ, ਸੀਡ ਵੀ ਮੇਰੇ ਖਿਆਲ ਉੱਥੋਂ ਮਿਲ ਜਾਂਦਾ ਹੈਗਾ।
ਜੀ ਹਾਂਜੀ, ਇਹਨੂੰ ਹਾਂਜੀ ਹਾਂਜੀ ਉੱਥੋਂ ਮਿਲਦਾ ਜੀ। ਹਾਂਜੀ ਹਾਂਜੀ। ਇਹਦਾ ਬੀਜ ਹੈ ਜੀ, ਕਣਕ ਨੂੰ ਬੀਜ ਲਗਾ ਕੇ ਸੋਧ ਕੇ ਜੀ ਬੀਜ ਲਾ ਦਿੰਦੇ ਆ ਜੀ।
ਠੀਕ ਠੀਕ ਹੈ ਜੀ।
ਐਮ ਪੀ ਤੋਂ ਕਣਕ ਆਉਂਦੀ ਹੈ ਜੀ ਉਹ, ਇਹ ਨੋਰਮਲ ਆ, ਉਹਦਾ ਬੀਜ ਤਿਆਰ ਕਰਕੇ ਫਿਰ ਉਹਨਾਂ 'ਚ ਆਪਣਾ ਟ੍ਰੇਨਿੰਗ ਲਈ ਜਾਂਦੀ ਹੈ ਜੀ।
ਹੂੰ ਠੀਕ ਹੈ ਜੀ। ਹੂੰ ਹਾਂ, ਬਿਨਾਂ ਟ੍ਰੇਨਿੰਗ ਤੋਂ ਤਾਂ ਕੁਝ ਨਹੀਂ ਹੁੰਦਾ ਹੈਗਾ ਜੀ, ਕਿਉਂਕਿ ਇਹ ਥੋੜਾ ਕੋਈ ਵੀ ਕੰਮ ਲੈ ਲਓ, ਰਿਸਕੀ ਤਾਂ ਥੋੜਾ ਬਹੁਤਾ।
ਜੀ ਹਾਂਜੀ, ਬਿਨਾਂ ਟ੍ਰੇਨਿੰਗ ਦਾ ਦੀ। ਹਾਂਜੀ ਹਾਂਜੀ ਹਾਂਜੀ। ਰਿਸਕ ਤਾਂ ਹੈ ਜੀ। ਹਾਂਜੀ ਹਾਂਜੀ, ਰਿਸਕੀ ਤਾਂ ਕਾਫੀ ਹੈ ਜੀ।
ਹਾਂਜੀ, ਹਾਂ
ਹੁਣ ਇਹ ਨੱਬੇ ਅੱਸੀ ਰੁਪਏ ਦਾ ਬੈਗ ਸੀਗਾ ਜੀ, ਇਹਦੇ 'ਚ ਤੋਂ ਆਪਣਾ ਉਹ ਮਾਰਜਨ ਵੀ ਕੱਢਣਾ ਜੀ ਅਸੀਂ, ਅਤੇ ਬਾਕੀ ਆਪਣਾ ਇਹਦਾ ਖਰਚਾ ਵੀ ਹੈਗਾ ਜੀ।
ਹਾਂ ਜੀ। ਹੂੰ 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 ਠੀਕ ਹੈ ਜੀ।
ਜੀ ਇਸ ਕਰਕੇ ਨਾ।
ਤੇ ਤੁਹਾਨੂੰ ਉਮੀਦ ਹੈਗੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਨੂੰ ਹੋਰ ਵੀ ਅੱਗੇ ਤੁਸੀਂ ਵਧਾਓਗੇ ਜੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਇਹਨੂੰ ਹੁਣ ਕੰਪਲੀਟ ਕਰ ਮਤਲਬ ਹੁਣ ਤਾਂ ਜੀ ਅਸੀਂ ਬੈਗ ਦੂਏ ਪਲਾਂਟ ਤੋਂ ਲੈ ਕੇ ਆਉਂਦੇ ਆ ਜੀ।
ਹੂੰ
ਅਸੀਂ ਸੋਚ ਰਹੇ ਹਾਂ ਕਿ ਵੀ ਆਪਾਂ ਅਸੀਂ ਆਪਣਾ ਹੀ ਪਲਾਂਟ ਤਿਆਰ ਕਰੀਏ ਜੀ।
ਠੀਕ ਹੈ ਜੀ।
ਮਤਲਬ ਇਹਨੂੰ ਜੇ ਆਪਾਂ ਕਿਤੇ ਗੌਰਮੈਂਟ ਦੀ ਸਹਾਇਤਾ ਮਿਲ ਜੇ, ਨਾਲ ਰੱਬ ਜ਼ਰੀਆ ਬਣਾ ਦੇਵੇ ਜੀ, ਤਾਂ ਇਸ ਕਰਕੇ ਅਸੀਂ ਵੀ ਇਹਨੂੰ ਲੈ ਕੇ ਕੰਪਲੀਟ ਆਪ ਹੀ ਤਿਆਰ ਕਰਨਾ ਜੀ।
ਹੂੰ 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 ਤੇ ਤੁਸੀਂ ਮਹਿਕਮੇ ਦੇ ਨਾਲ ਕਦੇ ਸੰਪਰਕ ਨਹੀਂ ਕੀਤਾ ਹੈਗਾ ਜੀ?
ਨਹੀਂ ਅਜੇ ਪਹਿਲੀ ਵਾਰ ਹੋਇਆ ਜੀ ਇਹ ਮਤਲਬ ਮੁਲਾਕਾਤ ਜੀ।
ਅੱਛਾ ਜੀ। ਤੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਵੀ ਹੈਗੀ ਹੈ ਜੀ, ਉਹ ਵੀ ਕਾਫੀ ਇਹਦੇ ਵਿੱਚ ਸਪੋਰਟ ਕਰਦੇ, ਤੇ ਇੱਥੇ ਵੀ ਖੇਤੀਬਾੜੀ ਵਿਭਾਗ ਹੈਗਾ ਡੇਰਾਬੱਸੀ ਦੇ ਵਿੱਚ ਵੀ ਜੀ।
ਹਾਂਜੀ ਹਾਂਜੀ, ਕਦੇ ਅਸੀਂ ਜੀ ਜੀ ਡੇਰਾਬੱਸੀ 'ਚ ਹਾਂਜੀ, ਕੋਈ ਨਹੀਂ, ਹੁਣ ਆਉਣ ਦੀ ਕੋਸ਼ਿਸ਼ ਕਰਾਂਗੇ ਜੀ, ਚੈਕਿੰਗ ਕਰਾਂਗੇ, ਉਹ ਕਰ ਕਰਕੇ ਜੀ ਫਿਰ ਆਪਾਂ ਕੋਸ਼ਿਸ਼ ਕਰਾਂਗੇ ਜੀ ਅੱਗੇ ਵਾਸਤੇ ਜੀ।
ਤੇ ਹੂੰ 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 ਹੂੰ। ਕਿਸਾਨ ਦੋਸਤੋ, ਇਹ ਹਾਮਿਦ ਜੀ ਹੈਗੇ ਆ, ਪਿੰਡ ਜਿਹੜਾ ਹੈਗਾ ਅਮਲਾਲਾ ਹੈਗਾ ਇਹਨਾਂ ਦਾ, ਤੇ ਡੇਰਾਬੱਸੀ ਹਲਕੇ ਦੇ ਵਿੱਚ ਇਹ ਪਿੰਡ ਹੈਗਾ। ਇਹ ਆਪਾਂ ਮਸ਼ਰੂਮ ਦਾ ਕੰਮ ਇੱਥੇ ਇਹਨਾਂ ਨੇ ਗਰੋ ਕਰਨੇ ਸ਼ੁਰੂ ਕੀਤੇ, ਤੁਹਾਨੂੰ ਜਿਵੇਂ ਜ਼ਿਕਰ ਕੀਤਾ ਹੈਗਾ ਕਿ ਦੋ ਸਾਲ ਦੂਸਰਾ ਸਾਲ ਹੈਗਾ ਇਹਨਾਂ ਦਾ, ਤੇ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਹੈਗੇ ਆ। ਤੇ ਜੇ ਤੁਸੀਂ ਵੀ ਕੋਈ ਕਮੈਂਟ ਦੇ ਵਿੱਚ ਲਿਖੋ ਜੇ ਟ੍ਰੇਨਿੰਗ ਕਿਤੋਂ ਲੈਣਾ ਚਾਹੁੰਦੇ ਹੋ, ਵੈਸੇ ਤਾਂ ਨਜ਼ਦੀਕੀ ਜਿਹੜਾ ਤੁਹਾਡਾ ਕੋਈ ਵੀ ਮਸ਼ਰੂਮ ਗਰੋਅਰ ਜਿਹੜਾ ਅੱਛੇ ਲੈਵਲ ਤੇ ਕੰਮ ਕਰ ਰਿਹਾ, ਉੱਥੋਂ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਵੀਰ ਜੀ, ਤੁਹਾਡਾ ਇਸ ਸਾਡੇ ਵੱਲੋਂ ਬਹੁਤ ਸ਼ੁਭ ਕਾਮਨਾਵਾਂ ਜੀ ਤੁਹਾਨੂੰ, ਤੁਸੀਂ ਹੋਰ ਅੱਗੇ ਤਰੱਕੀ ਕਰੋ, ਵਧੀਆ ਕਰੋ।
ਠੀਕ ਹੈ।
ਔਰ ਜਿਵੇਂ ਕਿ ਜ਼ਿਕਰ ਕੀਤਾ ਹੈ ਮਾਰਕੀਟਿੰਗ ਦੀ, ਕੋਈ ਇੰਨੀ ਜ਼ਿਆਦਾ ਤੁਸੀਂ ਦੱਸ ਰਹੇ ਕੋਈ ਇੰਨੀ ਸਮੱਸਿਆ ਪ੍ਰੋਬਲਮ ਨਹੀਂ ਹੈਗੀ ਹੈ ਨਾ?
ਹਾਂਜੀ, ਕੋਈ ਦਿੱਕ ਕੋਈ ਸਮੱਸਿਆ ਨਹੀਂ ਹੈ ਜੀ, ਕੋਈ ਪ੍ਰੋਬਲਮ ਨਹੀਂ ਹੈ ਜੀ ਇਹਦੇ 'ਚ ਜੀ।
ਤੇ
ਪਨੀਰ ਤੋਂ ਵੀ ਜ਼ਿਆਦਾ ਤੱਤ ਨੇ ਸੀ ਨਾ ਇਹਨੂੰ, ਮਤਲਬ ਦੇਖਿਆ ਸੀਗਾ ਜੀ ਵੀ ਇਹਦੇ 'ਚ ਕੋਈ ਮਿਲਾਵਟ ਨਹੀਂ ਹੈਗੀ।
ਹੂੰ ਹਾਂ
ਜਿੱਦਾਂ ਹੁਣ ਪਨੀਰ 'ਚ ਹੋ ਗਈ, ਹੋਰ ਕਾਸ਼ 'ਚ ਸੌ ਛੱਤੀ ਮਿਲਾਵਟਾਂ ਆ ਰਹੀਆਂ ਜੀ। ਇਹ ਸ਼ੂਗਰ ਵਾਸਤੇ ਬਹੁਤ ਵਧੀਆ ਚੀਜ਼ ਨੇ ਜੀ।
ਹੂੰ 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 ਹੂੰ
ਜਿੰਨੀ ਇਹਨੂੰ ਤਾਜ਼ੀ ਕਰਕੇ ਜੀ ਉਹ ਕਰਾਂਗੇ ਆਪਾਂ, ਇਹਦੀ ਬਣਾਵਾਂਗੇ ਜੀ ਸਬਜ਼ੀ ਵਗੈਰਾ, ਜੋ ਵੀ ਪਕੌੜੇ, ਜਿਸ ਤਰ੍ਹਾਂ ਵੀ ਜੋ ਵੀ ਜਿਸ ਤਰ੍ਹਾਂ ਖਾਣਾ ਚਾਹੁੰਦੇ ਆ ਜੀ।
ਹੂੰ ਹੂੰ ਹਾਂਜੀ ਹਾਂਜੀ, ਅਚਾਰ ਵੀ ਅਚਾਰ ਵੀ ਇਹਦਾ ਪਿਕਲ ਵੀ ਬਣਦਾ ਜੀ, ਬਹੁਤ ਕੁਝ ਬਣਦਾ ਹੈਗਾ ਇਸ ਤੋਂ ਇਲਾਵਾ, ਕਿਉਂਕਿ ਅਗਰ ਤੁਸੀਂ ਉਹ ਚੀਜ਼ਾਂ ਬਣਾਓਗੇ ਤਾਂ ਉਹਦੇ ਵਿੱਚ ਜਿਹੜਾ ਪ੍ਰੋਫਿਟ, ਜਿਹੜਾ ਮਾਰਜਨ ਹੈ, ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈਗਾ ਜੀ।
ਹਾਂਜੀ, ਅਚਾਰ ਵੀ ਪੈ ਜਾਂਦਾ ਜੀ। ਹਾਂਜੀ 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 ਵੱਧ ਜਾਂਦਾ ਜੀ, ਉਹ ਵੱਧ ਜਾਂਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਸ ਕਰਕੇ ਹਾਂ।
ਤੇ ਸਾਡੇ ਚੈਨਲ ਵੱਲੋਂ ਜੀ ਬਹੁਤ ਬਹੁਤ ਤੁਹਾਨੂੰ ਸ਼ੁਭਕਾਮਨਾਵਾਂ ਜੀ ਤੇ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਠੀਕ ਹੈ।